ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ को चलता ਕਰੋ, ਚਲਤਾ ਕਰੋ, ਚਲਤਾ ਕਰੋ। ਅਡਾਨੀ ਅੰਬਾਨੀ ਦੇ ਉਹਨਾਂ ਨੂੰ ਉੱਥੇ ਪੈਸਾ ਲਾ ਰਹੀ ਹੈ, ਕਿਉਂਕਿ ਉਹਨਾਂ ਦੇ ਨਾਲ ਮਿਲ ਕੇ ਇਹ ਜੋ ਵੀ ਕਰਨਾ ਠੀਕ ਹੈ। ਅੱਜ ਜਿਹੜਾ ਗਰੀਬ ਬੰਦਾ ਹੋਰ ਗਰੀਬ ਹੋ ਰਿਹਾ, ਜਿਹੜਾ ਅਮੀਰ ਹੋਰ ਹੋਰ ਅਮੀਰ- ਹੋਰ ਅਮੀਰ ਹੋ ਜਾ ਰਿਹਾ। ਗਵਰਨਮੈਂਟ ਜਦੋਂ ਬੰਦਾ EMPLOYEE retire ਹੋਏਗਾ, ਉਹਨੂੰ ਉਹ ਸੱਠ ਪਰਸੈਂਟ ਰੱਖ ਲੇਗੀ, ਸਾਡਾ ਚਾਲੀ ਪਰਸੈਂਟ ਉਹ ਸਾਨੂੰ ਵਾਪਸ ਦੇ ਦੇਗੀ। ਜਿਹੜਾ ਸੱਠ ਪਰਸੈਂਟ ਉਹਦੇ ਉੱਪਰ ਸਾਨੂੰ ਪੈਨਸ਼ਨ ਦੇ। ਇਹ ਮਾਰਕੀਟ ਦੇ ਵਿੱਚ ਪੈਸਾ ਲਾ ਰਹੇ ਐਨਪੀਐਸ ਦਾ। ਮਾਰਕੀਟ ਅੱਜ ਅਪ ਹੈ, ਕੱਲ ਡਾਊਨ ਹੈ। ਕੀ ਪਤਾ ਅੱਜ ਦਾ ਸ਼ੇਅਰ ਜਿਹੜਾ ਕੱਲ ਕੀ ਹੋਣਾ ਵਾ। ਜਿਹੜੀ ਮਾਰਕੀਟ ਦੇ ਵਿੱਚ ਸਾਡਾ- ਸਾਡਾ ਪੈਸਾ ਹੈ, ਉਹ ਹਾਈ ਰਿਸਕ ਤੇ ਹੈ।
ਰੇਲਾਂ ਵੀ ਰੋਕੋਗੇ ਅਗਰ ਮੰਗਾਂ ਨਾ ਮੰਨੀਆਂ ਗਈਆਂ?
ਬਿਲਕੁਲ ਰੋਕਾਂਗੇ ਜੀ। ਰੇਲ ਕਰਮਚਾਰੀ ਇਸ ਹੱਕ 'ਚ ਨਹੀਂ ਹੈ ਵੀ ਕੋਈ ਯਾਤਰੀ ਪਰੇਸ਼ਾਨ ਹੋਵੇ, ਅਸੀਂ ਨਹੀਂ ਚਾਹੁੰਦੇ। ਹਾਂ, ਜੇ ਡਿਮਾਂਡ ਆ ਗਈ ਵੀ ਹਾਂ ਵੀ ਪਾਣੀ ਸਿਰ ਤੋਂ ਉੱਪਰ ਨਿਕਲ ਗਿਆ ਤਾਂ ਕੋਈ ਗੱਲ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਐਨਪੀਐਸ, ਨੈਸ਼ਨਲ ਪੈਨਸ਼ਨ ਸਕੀਮ, ਜੋ ਅ, ਜੋ ਸਾਡੀ ਸੈਂਟਰੀ ਸਰਕਾਰ ਹੈ, ਜਿਸ ਦੇ ਵੱਲੋਂ ਇੱਕ ਨਵੀਂ ਪਾਲਿਸੀ ਉਹਦੇ ਵਿੱਚ ਲਿੱਤੀ ਗਈ, ਉਹਦੇ ਵਿੱਚ ਪ੍ਰਾਵਧਾਨ ਕੀਤੇ ਗਏ ਨੇ ਕਾਫੀ। ਉਹਦੇ ਚਲਦੇ ਹੋਏ ਲੁਧਿਆਣਾ ਰੇਲਵੇ ਸਟੇਸ਼ਨ ਕੀ ਆਲ ਆਫ ਇੰਡੀਆ ਦੇ ਜਿਹੜੇ ਰੇਲਵੇ ਸਟੇਸ਼ਨ ਆ, ਉਸ ਦੇ ਬਾਹਰ ਜਿਹੜੇ ਨੇ ਕਰਮਚਾਰੀ ਬੈਠੇ ਨੇ, ਗੱਲਬਾਤ ਵੀ ਕਰਦੇ ਹਾਂ ਅਸੀਂ। ਨੈਸ਼ਨਲ ਜਿਹੜੀ ਸਕੀਮ ਜਿਹੜੀ ਕੱਢੀ ਹੈ ਪੈਨਸ਼ਨ ਸਕੀਮ, ਉਹਦੇ ਵਿੱਚ ਕੀ ਘਾਟਾ ਹੈ ਤੇ ਕੀ ਵਾਧਾ ਹੈ? ਕੀ ਇਹਦੇ ਜਿਹੜਾ ਉਹਨਾਂ ਨੇ ਇੱਕ ਅ, ਮਤਾ ਪਾਸ ਕੀਤਾ, ਉਹਦੇ ਵਿੱਚ ਕੀ ਕੀ ਲੱਗਦਾ ਕੀ ਤੁਹਾਨੂੰ?
ਇੱਦਾਂ ਜੀ, ਜਿਹੜੀ ਨੈਸ਼ਨਲ ਪੈਨਸ਼ਨ ਸਕੀਮ ਹੈ, ਇਹਦੇ ਵਿੱਚ ਕੀ ਹੈ ਵੀ ਗਵਰਨਮੈਂਟ ਵੱਲੋਂ ਚੌਦਾਂ ਪਰਸੈਂਟ ਐਡ ਕੀਤਾ ਜਾਂਦਾ, ਦਸ ਪਰਸੈਂਟ ਜਿਹੜਾ EMPLOYEE ਦਾ ਕੱਟਦਾ, ਕੁੱਲ ਚੌਵੀ ਪਰਸੈਂਟ ਜਿਹੜਾ ਹਰ ਹਰ ਮਹੀਨੇ ਸੈਲਰੀ ਵਿੱਚੋਂ EMPLOYEE ਦਾ ਕੱਟਿਆ ਜਾ ਰਿਹਾ। ਉਹਦੇ ਵਿੱਚ ਚਾਹੇ ਅੱਜ ਦੀ ਡੇਟ ਵਿੱਚ ਚਾਹੇ ਕਰੋੜਾਂ ਰੁਪਏ ਹੋ ਜਾਵੇ, ਪਰ ਗਵਰਨਮੈਂਟ ਜਦੋਂ ਬੰਦਾ EMPLOYEE retire ਹੋਏਗਾ, ਉਹਨੂੰ ਉਹ ਸੱਠ ਪਰਸੈਂਟ ਰੱਖ ਲੇਗੀ, ਸਾਡਾ ਚਾਲੀ ਪਰਸੈਂਟ ਉਹ ਸਾਨੂੰ ਵਾਪਸ ਦੇ ਦੇਗੀ।
ਬਿਲਕੁਲ।
ਜਿਹੜਾ ਸੱਠ ਪਰਸੈਂਟ ਉਹਦੇ ਉੱਪਰ ਸਾਨੂੰ ਪੈਨਸ਼ਨ ਦੇ, ਮਤਲਬ ਕਹਿਣ ਦਾ ਕਿ ਸਾਡੇ ਹੀ ਪੈਸੇ ਦੇ ਉੱਪਰ ਪੈਨਸ਼ਨ ਦੇਗੀ ਸਾਨੂੰ, ਇਸ ਕਰਕੇ ਮਨਜ਼ੂਰ ਨਹੀਂ।
ਮਿਹਨਤ ਮਿਹਨਤ ਤੁਸੀਂ ਕਰਦੇ ਹੋ, ਸਭ ਕੁਝ ਤੁਸੀਂ ਕਰਦੇ ਹੋ, ਸਰਕਾਰਾਂ ਆ ਕੇ ਨਵਾਂ ਫਰਮਾਨ ਦੇ ਦਿੰਦੀਆਂ, ਫਿਰ ਤੁਹਾਨੂੰ ਧਰਨੇ ਲਗਾਉਣੇ ਪੈ ਜਾਂਦੇ ਨੇ। ਕਿ ਗੂੰਗੀਆਂ ਬਹਿਰੀਆਂ ਸਰਕਾਰਾਂ ਪਹਿਲੇ ਕਿਉਂ ਨਹੀਂ ਸੋਚਦੀ? ਇੱਕ ਬੰਦਾ ਦਿਨ ਰਾਤ ਜਾ ਕੇ ਕੰਮ ਕਰਦਾ ਵਾ, ਆਪਣੇ ਬੱਚਿਆਂ ਨੂੰ ਦੂਰ ਰੱਖਦਾ। ਕਰੋਨਾ ਦੇ ਵਿੱਚ ਵੀ ਤੁਸੀਂ ਸਾਰੇ ਕੰਮ ਕੀਤੇ ਨੇ, ਕਈ ਮੁਲਾਜ਼ਮ ਜਿਹੜੇ ਨੇ ਜੋ ਤੁਹਾਡੇ ਅ, ਰੇਲਵੇ ਦੇ ਕਰਮਚਾਰੀ ਸੀਗੇ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਸ਼ਹਾਦਤਾਂ ਹੋ ਗਈਆਂ ਸੀਗੀਆਂ, ਲੇਕਿਨ ਕਿਸ ਤਰ੍ਹਾਂ ਮੰਨਦੇ ਹੋ ਸਕੀਮ ਨੂੰ?
ਬਿਲਕੁਲ ਸਹੀ ਕਹਿ ਰਹੇ ਹੋ ਜੀ। ਕਰੋਨਾ ਕਾਲ ਦੇ ਵਿੱਚ ਵੀ ਸਾਡੇ ਜਿਹੜੇ EMPLOYEE ਕਈ ਕਰੋਨਾ ਉਹਨਾਂ ਨੂੰ ਹੋ ਗਿਆ ਤੇ ਉਹ ਸ਼ਹੀਦ ਹੋ ਗਏ, ਹਜ਼ਾਰਾਂ EMPLOYEE। ਉਹਦੀ ਵੀ ਅਸੀਂ ਡਿਮਾਂਡ ਕੀਤੀ ਵੀ ਉਹ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਪਰ ਐਨਪੀਐਸ ਦਾ ਵਿਰੋਧ ਅਸੀਂ ਕਰਦੇ ਰਵਾਂਗੇ, ਕਿਉਂਕਿ ਦੋ ਹਜ਼ਾਰ ਚਾਰ ਤੋਂ ਲਾਗੂ ਹੋਈ ਹੈ। ਮੈਂ ਖੁਦ ਪੁਰਾਣੀ ਪੈਨਸ਼ਨ ਸਕੀਮ 'ਚ ਹਾਂ, ਪਰ ਅਸੀਂ ਵਿਰੋਧ ਕਰਦੇ ਹਾਂ ਵੀ ਆਉਣ ਵਾਲੇ ਜਿਹੜੇ ਸਾਡੇ ਹੀ ਬੱਚੇ ਹੋਣ, ਉਹ ਐਨਪੀਐਸ 'ਚ ਨਾ ਜਾਣ, ਕਿਉਂਕਿ ਇਹ ਮਾਰਕੀਟ ਦੇ ਵਿੱਚ ਪੈਸਾ ਲਾ ਰਹੇ ਐਨਪੀਐਸ ਦਾ। ਮਾਰਕੀਟ ਅੱਜ ਅਪ ਹੈ, ਕੱਲ ਡਾਊਨ ਹੈ। ਕੀ ਪਤਾ ਅੱਜ ਦਾ ਸ਼ੇਅਰ ਜਿਹੜਾ ਕੱਲ ਕੀ ਹੋਣਾ ਵਾ। ਜਿਹੜੀ ਮਾਰਕੀਟ ਦੇ ਵਿੱਚ ਸਾਡਾ- ਸਾਡਾ ਪੈਸਾ ਹੈ, ਉਹ ਹਾਈ ਰਿਸਕ ਤੇ ਹੈ। ਕੱਲ ਨੂੰ ਮੰਨ ਲਓ ਸਾਡਾ ਇੱਕ ਕਰੋੜ ਦਾ ਇੱਕ ਲੱਖ ਵੀ ਰਹਿ ਸਕਦਾ। ਇਸ ਕਰਕੇ ਸਾਨੂੰ ਇਹ ਹੈ ਕਿ ਮੰਗ ਵੀ ਐਨਪੀਐਸ ਨੂੰ ਬੰਦ ਕਰੇ ਸਰਕਾਰ ਟੋਟਲੀ ਤੌਰ ਤੇ।
ਕਿਉਂ ਬੰਦ ਕਰ ਦੇਗੀ ਸਰਕਾਰ ਨੂੰ? ਜਿੱਥੋਂ ਆਪਣਾ ਸਵਾਰਥ ਮਿਲਦਾ, ਆਪਣਾ ਫਾਇਦਾ ਮਿਲਦਾ ਪਿਆ, ਚੰਦ ਲੋਕਾਂ, ਚੰਦ ਮੁੱਠੀ ਭਰ ਲੋਕਾਂ ਦੀ ਗੱਲ ਕਿਉਂ ਮੰਨੇਗੀ?
ਬਿਲਕੁਲ, ਅਸੀਂ ਉਹ ਤੁਹਾਡੀ ਗੱਲ ਨਾਲ ਸਹਿਮਤ ਹਾਂ ਬਈ ਜਿਹੜੀ ਸਰਕਾਰ ਹੈ ਇਹ ਸਰਮਾਏਦਾਰੀ ਸਰਕਾਰ। ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ ਵੀ ਜਿਹੜੀ ਸਰਕਾਰ ਹੈ ਇਹ ਕੁਝ ਜਿਹੜੇ ਇਹਨਾਂ ਨੇ ਆਪ ਮਿਲੇ ਹੋਏ ਆ ਸਰਮਾਏਦਾਰ, ਇਹ ਅਡਾਨੀ ਅੰਬਾਨੀ ਦੇ, ਉਹਨਾਂ ਨੂੰ ਉੱਥੇ ਪੈਸਾ ਲਾ ਰਹੀ ਹੈ, ਕਿਉਂਕਿ ਉਹਨਾਂ ਦੇ ਨਾਲ ਮਿਲ ਕੇ ਇਹ ਜੋ ਵੀ ਕਰਨਾ ਠੀਕ ਹੈ। ਅੱਜ ਜਿਹੜਾ ਗਰੀਬ ਬੰਦਾ ਹੋਰ ਗਰੀਬ ਹੋ ਰਿਹਾ, ਜਿਹੜਾ ਅਮੀਰ ਹੋਰ ਹੋਰ ਅਮੀਰ- ਹੋਰ ਅਮੀਰ ਹੋ ਜਾ ਰਿਹਾ।
ਜਿਹੜੀ ਭੱਤੇ ਦੀ ਤਿੰਨ ਸਕੀਮ ਜਿਹੜੇ ਕਿਸ਼ਤਾਂ ਹੈਗੀਆਂ, ਉਹ ਫਿਰ ਕੀ ਉਹਦੇ ਉਹ ਤੇ ਕੀ ਇਹਨਾਂ ਨੇ ਪ੍ਰਦਾਨ ਕੱਢਿਆ, ਕੁਝ ਕੱਢਿਆ ਉਹਨਾਂ ਨੇ?
ਅਜੇ ਕੋਈ ਇਹਨਾਂ ਨੇ ਫਰਮਾਨ ਨਹੀਂ ਕੱਢਿਆ। ਹੋ ਸਕਦਾ ਇਹਨਾਂ ਦਾ ਕੋਈ ਇਲੈਕਸ਼ਨ ਟ੍ਰੈਂਡ ਹੋਵੇ, ਦੇ ਵੀ ਦੇਣ, ਪਰ ਸਾਡੀ ਡਿਮਾਂਡ ਇਹ ਲੰਬੇ ਸਮੇਂ ਤੋਂ ਹੈ ਬਈ ਕਾਂਗਰਸ ਸਰਕਾਰ ਵੀ ਰਹੀ ਜਾਂ ਹੋਰ ਵੀ ਸਰਕਾਰਾਂ ਰਹੀਆਂ, ਇੰਨੀਆਂ ਇੰਨੇ ਕ੍ਰਾਈਸਿਸ ਆਏ, ਕਦੀ ਵੀ ਡੀਏ ਦੀ ਕਿਸ਼ਤ ਨਹੀਂ ਰੁਕੀ। ਤੇ ਅੱਜ ਇਹ ਮੋਦੀ ਸਰਕਾਰ ਜਾਂ ਜਿਹੜੀ ਮੌਜੂਦਾ ਸਰਕਾਰ ਜੋ ਵੀ ਹੈ, ਉਹਨੇ ਤਿੰਨ ਕਿਸ਼ਤਾਂ ਕਰੋਨਾ ਕਾਲ ਦੇ ਵਿੱਚ ਇਹ ਕਿਹਾ ਸੀ ਵੀ ਅਸੀਂ ਫਿਲਹਾਲ ਨਹੀਂ ਦੇ ਸਕਦੇ, ਤੁਹਾਨੂੰ ਬਾਅਦ ਚ ਦੇਵਾਂਗੇ। ਦੋ ਹਜ਼ਾਰ ਵੀਹ ਤੋਂ ਜਨਵਰੀ ਤੋਂ ਰੋਕੀ ਹੋਈ ਹੈ ਤਿੰਨ ਕਿਸ਼ਤਾਂ, ਅੱਜ ਤੱਕ ਨਹੀਂ ਮਿਲੀਆਂ। ਤੇਈ ਆ ਗਿਆ, ਢਾਈ ਸਾਲ ਹੋ ਗਏ। ਅਸੀਂ ਡਿਮਾਂਡ ਕਰਦੇ ਵੀ ਜਿਹੜਾ ਏਰੀਅਰ ਹੈ ਉਹਦਾ ਦੇ ਦਿਓ। ਏਰੀਅਰ ਹੀ ਸਾਡਾ ਬਕਾਇਆ ਹੈ, ਉਹਨੂੰ ਕੰਟੀਨਿਊ ਇਹਨਾਂ ਨੇ ਕਰਤਾ ਸੀਗਾ, ਪਰ ਸਾਡਾ ਤਿੰਨ ਕਿਸ਼ਤਾਂ ਜਿਹੜੀਆਂ ਹੈਗੀਆਂ ਅਠਾਰਾਂ ਮਹੀਨੇ ਦੀਆਂ, ਉਹ ਬਕਾਇਆ ਏਰੀਅਰ।
ਆਤਮ ਨਿਰਭਰ ਕਿੱਦਾਂ ਕਹਿੰਦੀ ਮੋਦੀ ਸਰਕਾਰ ਆਤਮ ਨਿਰਭਰ? ਲੋਕ ਜਿਹੜੇ ਨੇ ਆਤਮ ਨਿਰਭਰ ਹੋ ਗਏ ਨੇ ਧਰਨੇ ਲਗਾਉਣ ਨੂੰ।
ਦੇਖੋ ਜੀ, ਇਹ ਤਾਂ ਇੱਥੇ ਆ ਕੇ ਸੁਣਿਆ ਜਾਵੇ, ਪੁੱਛਿਆ ਜਾਵੇ ਪਬਲਿਕ ਨੂੰ, ਤਾਂ ਹੀ ਪਤਾ ਲੱਗੇਗਾ ਵੀ ਆਤਮ ਨਿਰਭਰ ਹੈ ਕਿ ਨਹੀਂ ਹੈ। ਅੱਜ ਏਸੀ ਦੇ ਕੋਚ ਜ਼ਿਆਦਾ ਵਧਾਈ ਜਾ ਰਹੇ ਆ। ਗਰੀਬ ਲੋਕ ਹੈ, ਜਨਤਾ ਸਲੀਪਰ ਜੇ ਜਨਰਲ ਚ ਨਹੀਂ ਲੋਕੀ ਜਾ ਸਕਦੇ ਤੇ ਏਸੀ ਦੇ ਕਿਤੇ ਸਫ਼ਰ ਕਰਨਗੇ? ਏਸੀ ਦੇ ਕੋਚ ਵਧਾਈ ਜਾ ਰਹੇ ਆ, ਸਾਰੇ ਏਸੀ ਦੇ ਕੋਚ ਕਰਦੇ।
ਉਹ ਆਤਮ ਨਿਰਭਰ ਕਰ ਦਿੱਤਾ ਉਹਨਾਂ ਨੇ ਕਿ ਹੁਣ ਤੁਸੀਂ ਪੈਸਾ ਤੁਹਾਡੀ ਜੇਬਾਂ ਚੋਂ ਕਢਾਣਾ, ਉਹ ਆਪਣੇ ਤਰੀਕੇ ਨਾਲ ਕਢਾਣਗੇ।
ਨਹੀਂ ਨਹੀਂ, ਅਸੀਂ ਤਾਂ ਪੂਰਾ ਦੇਖੋ, ਅਸੀਂ ਸੈਂਟਰ ਗਵਰਨਮੈਂਟ EMPLOYEE ਆ, ਅਸੀਂ ਤਾਂ ਪੂਰਾ ਆਪਣੇ EMPLOYEEਆਂ ਵਾਸਤੇ ਧਰਨਾ ਲਾ ਕੇ ਤੇ ਬੈਠੇ ਰਵਾਂਗੇ ਜਦੋਂ ਜਦੋਂ ਅਸੀਂ ਵਿਰੋਧ ਕਰਾਂਗੇ।
ਲੇਕਿਨ ਤੁਸੀਂ ਉਸ ਪਾਲਿਸੀ ਦੇ ਵਿੱਚ ਨਹੀਂ ਹੋ ਜੋ ਪਾਲਿਸੀ ਹੁਣ ਲਾਗੂ ਹੋਈ ਹੈ।
ਨਹੀਂ, ਅਸੀਂ ਚਾਹੇ ਨਹੀਂ ਹੈ, ਪਰ ਅਸੀਂ ਯੂਨੀਅਨ ਦੇ ਵੀ ਨੇਤਾ, ਅਸੀਂ ਸਾਡਾ ਕੰਮ ਹੈ ਵੈਲਫੇਅਰ ਕਰਨਾ EMPLOYEEਆਂ। ਸਾਡੇ ਨਾਲ ਜਿਹੜੇ ਬੰਦੇ ਜੁੜੇ ਆ, ਜਿਹੜੇ EMPLOYEE ਸਾਡੇ ਮੈਂਬਰ ਜੁੜੇ ਆ, ਅਸੀਂ ਇਹ ਕਹਿੰਦੇ ਆ ਵੀ ਉਹਨਾਂ ਨੂੰ ਕਮ ਸੇ ਕਮ ਉਹ ਸਮਝਣ ਵੀ ਇਹਦਾ ਕਿੰਨਾ ਨੁਕਸਾਨ ਹੈ ਐਨਪੀਐਸ ਦਾ।
ਲੇਕਿਨ ਤੁਸੀਂ ਇਹ ਬੜਾ ਸੋਹਣਾ ਇੱਕ ਸਲੋਗਨ ਲਿਖਿਆ, महंगाई भत्ते की रुकी हुई किस्तों के एरियल का भुगतान करो। ਕਿਉਂ ਕੀਤਾ ਜਾਵੇਗਾ? ਕਿਉਂ ਕਰੇਗੀ ਸਰਕਾਰ? ਸਰਕਾਰ ਤੱਕ ਤੁਹਾਡੀ ਆਵਾਜ਼ ਕਿੱਦਾਂ ਜਾਊਗੀ?
जिसे हमने कोरोना काल में जी हमने अपना जीवन को मतलब दाव पर लगा के जी काम किए हमने कंटिन्यू। सारे लोग कोरोना काल में घर में थे, हमने बिल्कुल ड्यूटी निभा रही थी
ਉਹ ਤੁਹਾਡਾ ਰਿਸਕ ਸੀਗਾ, ਸਰਕਾਰ ਤਾਂ ਲੁਫਤ ਸੀਗੀ ਆਪਣੇ ਮਜ਼ੇ 'ਚ।
जी। तो हम भी तो देश वास्ते ही काम कर रहे थे। और जो माल ढुलाई जो होती है उसे हमारे रुक जाती, खान खाद्य पदार्थ जो होती है एक स्थान से दूसरे स्थान जाती है।
ਤੁਹਾਨੂੰ ਪਤਾ ਅਗਰ ਦੇਸ਼ ਤੇ ਕੋਈ ਵੀ ਆਪਦਾ ਆਂਦੀ ਹੈ ਤਾਂ ਉਦੋਂ ਸਰਕਾਰ ਆ ਸੋਚਦੀ ਹੈ ਕਿ ਇਹ ਕਿਹੜੇ ਕਿਹੜੇ ਭੇਡ ਬੱਕਰੀਆਂ ਹੈਗੀਆਂ ਜਿਨ੍ਹਾਂ ਕੋਲ ਕੰਮ ਲੈ ਲਈਏ। ਮੈਨੂੰ ਮਾਫ ਕਰਨਾ, ਸ਼ਬਦ ਇਸਤੇਮਾਲ ਕਰ ਰਿਹਾ ਵਾਂ। ਕਿਹੜੇ ਕਿਹੜੀ ਭੇਡ ਬੱਕਰੀਆਂ ਇਸ ਉਹਨਾਂ ਕੋਲ ਕੰਮ ਲੈ ਲਈਏ। ਜਦੋਂ ਮੌਕਾ ਨਿਕਲ ਕੇ ਬਿਮਾਰੀ ਨਿਕਲ ਗਈ, ਉਹਨਾਂ ਨੂੰ ਕਹਿ ਦੋ ਕਿ ਆ ਤੁਹਾਡੇ ਫੰਡ ਸਾਰੇ ਰੋਕ ਤੇ। ਸਰਕਾਰ ਤੁਹਾਡੇ ਨਾਲ ਉਹੀ ਕੰਮ ਨਹੀਂ ਕਰ ਰਹੀ।
जी जी वही तो वही तो बात है सर। आ, कोरोना काल में काफ़ी मतलब माल भाड़े में काफ़ी वृद्धि हुई थी पहले के पीछा, इसमें मतलब कि कोई कमी नहीं हुई है अभी तक। हम लोग जो भी काम किए हैं अभी तक ईमानदारी से किए हैं, कोरोना में भी किए।
ਕਰੋਨਾ ਕਾਲ ਦੇ ਵਿੱਚ ਜਿੰਨੀਆਂ ਗੱਡੀਆਂ ਚੱਲੀਆਂ ਨਾ, ਮਾਲ ਗੱਡੀਆਂ, ਉਨੀਆਂ ਪੈਸੇਂਜਰ ਨਹੀਂ ਚੱਲੀਆਂ। ਪੈਸੇਂਜਰ ਗੱਡੀਆਂ ਤਾਂ ਬੰਦ ਹੀ ਸੀਗੀਆਂ, ਕਿਉਂਕਿ ਮਾਲ ਗੱਡੀ ਤੋਂ ਹੀ ਅਰਨਿੰਗ ਹੈਗੀ ਰੇਲ ਨੂੰ, ਪੈਸੇਂਜਰ ਗੱਡੀ ਤੋਂ ਅਰਨਿੰਗ ਨਹੀਂ ਹੈਗੀ ਹੈ। ਮਾਲ ਗੱਡੀ 'ਚ ਜਿੰਨਾ ਕਮਾਈ ਕੀਤੀ ਨਾ, ਉਹ ਉਨੀ ਇਹਨਾਂ ਨੇ ਪੈਸੇਂਜਰ ਗੱਡੀਆਂ ਤੋਂ ਨਹੀਂ ਕੀਤੀ ਕਰੋਨਾ ਕਾਲ ਦੇ ਵਿੱਚ।
ਫਿਰੋਜ਼ਪੁਰ ਮੰਡਲ ਤੋਂ ਕੋਈ ਆ ਗਿਆ ਆਸ਼ਵਾਸਨ ਦੇਣ?
ਹਾਂਜੀ,
ਫਿਰੋਜ਼ਪੁਰ ਮੰਡਲ ਤੋਂ ਕੋਈ ਆਇਆ?
ਫਿਰੋਜ਼ਪੁਰ ਮੰਡਲ ਤੋਂ ਕੋਈ ਨਹੀਂ ਆਇਆ ਜੀ। ਇਹ ਤੇ ਹਾਂਜੀ, ਪੂਰੀ ਨਾਰਦਰਨ ਦੇ ਵਿੱਚ ਚੱਲਦੀ ਵੀ ਇਹ ਇਹ ਅੱਜ ਦੀ ਨਹੀਂ ਹੈਗੀ, ਇਹ ਕਾਫੀ ਦੇਰ ਤੋਂ ਸਾਡੀ ਡਿਮਾਂਡ ਹੈਗੀ ਹੈ ਜਿਹੜੀ ਚੱਲੀ ਆ ਰਹੀ ਹੈ।
ਕੋਈ ਵੀ ਨਹੀਂ ਆਇਆ। ਹੂੰ
ਹਜੇ ਤੱਕ ਇਹਨਾਂ ਕਿਸੇ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਹੈਗਾ।
ਧਰਨਾ ਕਿੰਨੀ ਦੇਰ ਤੱਕ ਬਰਕਰਾਰ ਰਹੂਗਾ? ਤੁਸੀਂ ਅਜੇ ਤੱਕ ਅਣਮਿੱਥੇ ਸਮੇਂ ਲਈ ਕੀਤਾ ਹੈ ਕਿ ਇਹ ਛੋਟੇ ਥੋੜੇ ਟਾਈਮ ਲਈ?
ਨਹੀਂ, ਅਜੇ ਮਿੱਥੇ ਟਮੇ- ਸਮੇਂ ਲਈ ਸਾਡਾ ਅੱਠ ਤਰੀਕ ਤੋਂ ਤਿੰਨ ਗਿਆਰਾਂ ਤਰੀਕ ਤੱਕ ਚੱਲਣਾ, ਚਾਰ ਦਿਨ। ਫਿਰ ਅਸੀਂ ਬਾਰਾਂ ਤਰੀਕ ਨੂੰ ਨਈ ਦਿੱਲੀ, ਸਾਨੂੰ ਜੋ ਵੀ ਆਦੇਸ਼ ਹੋਏ ਆ ਵੀ ਨਈ ਦਿੱਲੀ ਨਾਰਦਰਨ ਲੈਵਲ ਤੇ ਪੂਰੀ ਨਾਰਦਰਨ ਦੇ ਜਿੰਨੇ ਵੀ EMPLOYEE ਹੋਣਗੇ ਰੇਲਵੇ ਦੇ, ਉੱਤੇ ਇਕੱਠੇ ਹੋ ਕੇ ਉੱਥੇ ਧਰਨਾ ਲਾਣਾ ਅਸੀਂ ਬਾਰਾਂ ਤਰੀਕ ਨੂੰ ਪਰਸੋਂ ਦਿੱਲੀ ਦੇ ਵਿੱਚ। ਤੇ ਜੇ ਅਗਰ ਨਹੀਂ ਮੰਗੀਆਂ ਗਈਆਂ ਸਾਡੀਆਂ ਮੰਗਾਂ ਜੋ ਵੀ ਹੈ, ਤੇ ਅਸੀਂ ਜਿਹੜੇ ਵੀ ਸਾਡੇ ਲੀਡਰ ਹੈ ਉੱਪਰਲੇ, ਤੇ ਉਹ ਜੋ ਆਦੇਸ਼ ਕਰਨਗੇ, ਅਗਰ ਰੇਲ ਰੋਕਣੀ ਪਈ ਤੇ ਰੇਲ ਵੀ ਰੋਕਾਂਗੇ।
ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਸਟੇਸ਼ਨ ਡਿਵੈਲਪਮੈਂਟ ਲਈ ਪੈਸਾ ਖਰਚਦੀ ਪਈ, ਕਰੋੜਾਂ ਰੁਪਏ ਰੁਪਈਆ ਖਰਚਦੀ ਪਈ ਹੈ ਇੱਕ ਸਿਰਫ ਡਿਵੈਲਪਮੈਂਟ ਵਾਸਤੇ, ਤੁਹਾਡੀ ਡਿਵੈਲਪਮੈਂਟ, ਤੁਹਾਡੇ ਬੱਚਿਆਂ ਦੀ ਡਿਵੈਲਪਮੈਂਟ, ਤੁਹਾਡੇ ਬੱਚਿਆਂ ਦਾ ਭਵਿੱਖ, ਉਹਦੇ ਵਾਸਤੇ ਪੈਸਾ ਨਹੀਂ ਖਰਚ ਸਕਦੀ? ਉਹ ਪੈਸਾ ਕਿਉਂ ਰੋਕ ਰਹੀ ਹੈ ਫਿਰ?
ਬਿਲਕੁਲ ਖਰਚਣਾ ਚਾਹੀਦਾ। ਚੌਂਤੀ ਹਜ਼ਾਰ ਕਰੋੜ ਰੁਪਏ ਡੀਏ ਏਰੀਅਰ ਦਾ ਕਿਸ਼ਤ ਡਿਊ ਹੈ ਸਾਡੀ, ਉਹ ਰੋਕਿਆ ਹੋਇਆ।
ਰੁਕਿਆ ਹੋਇਆ।
ਜਦ ਕਿ ਅਸੀਂ ਨਹੀਂ ਕਹਿੰਦੇ, ਅਸੀਂ ਹਿੰਦੂ ਮੁਸਲਿਮ ਧਰਮ ਦਾ ਕੋਈ ਵਿਰੋਧ ਨਹੀਂ ਕਰਦੇ, ਮਤਲਬ ਮੰਦਰਾਂ 'ਚ ਜਾਂ ਧਾਰਮਿਕ ਸਥਾਨਾਂ ਤੇ ਇੰਨਾ ਪੈਸਾ ਕਰੋੜਾਂ ਰੁਪਏ ਖਰਚ ਰਹੀ ਹੈ, ਜੇ ਤੁਸੀਂ ਇੱਕ ਇਨਸਾਨ ਨੂੰ ਜਾਂ ਇੱਕ EMPLOYEE ਨੂੰ ਨਹੀਂ ਦੇ ਸਕਦੇ ਤੇ ਉਹਨਾਂ ਨੇ ਭਗਵਾਨ ਨੂੰ ਤਾਂ ਦੇਣ ਦਾ ਕੋਈ ਫਾਇਦਾ ਨਹੀਂ ਹੈ। ਭਗਵਾਨ ਕੋਈ ਕਹਿੰਦਾ ਨਹੀਂ ਵੀ ਆ ਸਾਨੂੰ ਦਿਓ ਪੈਸਾ।
ਤੁਹਾਨੂੰ ਲੱਗਦਾ ਕਿ ਇਨਸਾਨ ਦੀ ਵੈਲਿਊ ਹੈਗੀ ਹੈ?
ਬਿਲਕੁਲ ਜੀ, ਇਨਸਾਨ ਦੀ ਵੈਲਿਊ ਕਿਉਂ ਨਹੀਂ? ਇਨਸਾਨ ਦੀ ਵੈਲਿਊ ਨਾ ਹੋਣ ਤੇ ਮੋਦੀ ਸਾਹਿਬ ਇਨਸਾਨ ਹੀ ਹੈ, ਭਗਵਾਨ ਤੇ ਹੈ ਹੀ ਨਹੀਂ।
ਨਹੀਂ, ਉਹ ਭਗਵਾਨ ਬਣ ਗਏ ਨੇ, ਐਦਾਂ ਨਹੀਂ ਕਹਿਣਾ ਤੁਸੀਂ, ਉਹ ਉਸ ਤੋਂ ਵੀ ਉੱਚੇ ਬਣ ਗਏ ਹੋਏ ਨੇ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਜੀ। ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ।
ਅਗਰ ਭਗਵਾਨ ਹੁੰਦੇ ਤਾਂ ਆਪਣੇ ਸ਼ਰਧਾਲੂਆਂ ਦੀ ਚਿੰਤਾ, ਫਿਕਰ, ਪਰਵਾਹ ਹੁੰਦੀ।
ਉਹ ਭਗਵਾਨ ਦੀ ਦੇਖ ਰੇਖ ਕਰ ਰਹੇ ਨੇ ਭਗਵਾਨ ਇਹ, ਪਰ ਮੋਦੀ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਵੀ ਭਗਵਾਨ ਜਿਹੜਾ ਹੈਗਾ ਰੱਬ ਰੱਬ ਹੀ ਹੈ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਇਸ ਕਰਕੇ ਜੈ ਸ਼੍ਰੀ ਰਾਮ।
ਰੇਲਾਂ ਵੀ ਰੋਕੋਗੇ ਅਗਰ ਮੰਗਾਂ ਨਾ ਮੰਨੀਆਂ ਗਈਆਂ?
ਬਿਲਕੁਲ ਰੋਕਾਂਗੇ ਜੀ। ਰੇਲ ਕਰਮਚਾਰੀ ਇਸ ਹੱਕ 'ਚ ਨਹੀਂ ਹੈ ਵੀ ਕੋਈ ਯਾਤਰੀ ਪਰੇਸ਼ਾਨ ਹੋਵੇ, ਅਸੀਂ ਨਹੀਂ ਚਾਹੁੰਦੇ। ਹਾਂ, ਜੇ ਡਿਮਾਂਡ ਆ ਗਈ ਵੀ ਹਾਂ ਵੀ ਪਾਣੀ ਸਿਰ ਤੋਂ ਉੱਪਰ ਨਿਕਲ ਗਿਆ ਤਾਂ ਕੋਈ ਗੱਲ ਨਹੀਂ।
ਬਿਲਕੁਲ, ਨੈਸ਼ਨਲ ਪੇਸ ਪੈਨਸ਼ਨ ਸਕੀਮ ਜਿਹੜੀ ਹੈਗੀ ਹੈ, ਉਹਦੇ ਤਹਿਤ ਜਿਹੜੇ ਨੇ ਸਾਰੇ ਮੁਲਾਜ਼ਮ ਜਿਹੜੇ ਨੇ ਕਾਰਪੋਰੇਸ਼ਨ ਜਿਹੜੇ, ਮਾਫ ਕਰਨਾ, ਰੇਲਵੇ ਦੇ ਬੈਠੇ ਹੋਏ ਨੇ, ਲੇਕਿਨ ਇਹਨਾਂ ਦਾ ਇੱਕੋ ਮੰਗ ਹੈ ਕਿ ਨਰਿੰਦਰ ਮੋਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਕਰੋਨਾ ਕਾਲ ਦੇ ਵਿੱਚ ਕਾਫੀ ਸੇਵਾਵਾਂ ਕੀਤੀਆਂ। ਕਈ ਐਸੇ ਰੇਲਵੇ ਕਰਮਚਾਰੀ ਸੀਗੇ ਜੋ ਉਸ ਟਾਈਮ ਸ਼ਹਾਦਤਾਂ ਹੋ ਗਈਆਂ ਸੀਗੀਆਂ, ਲੇਕਿਨ ਉਸ ਤੋਂ ਬਾਅਦ ਵੀ ਫਰਕ ਨਹੀਂ ਪਿਆ। ਕਰੋਨਾ ਟਾਈਮ ਇਹਨਾਂ ਨੂੰ ਕਾਫੀ ਯੂਜ਼ ਕੀਤਾ ਗਿਆ, ਲੇਕਿਨ ਕਰੋਨਾ ਖਤਮ ਹੋਣ ਤੋਂ ਬਾਅਦ ਕੁਝ ਐਸੀ ਸਕੀਮਾਂ ਲਿਆਏ ਕਿ ਜਿਸ ਦੇ ਵਿੱਚ ਇਹਨਾਂ ਦੇ ਏਰੀਅਰ ਦੇ ਪੈਸੇ ਜਿਹੜੇ ਉਹ ਰੋਕ ਲਿੱਤੇ ਜਾਂਦੇ ਨੇ ਤੇ ਜੋ ਪੈਨਸ਼ਨਾਂ ਜਿਹੜੀਆਂ ਹੁੰਦੀਆਂ, ਜਿਹੜੀ ਲਾਸਟ ਤੇ ਮਿਲਦੀਆਂ, ਜੋ ਆਪਣੇ ਪਰਿਵਾਰ ਲਈ ਕਾਫੀ ਪੈਸਾ ਇਕੱਠਾ ਕਰਦੇ ਸੇਵਾ ਦੇ ਬਾਅਦ, ਜਿਹੜਾ ਜਦੋਂ ਨੌਕਰੀ ਤੋਂ ਜਾਂਦੇ ਨੇ ਉਸ ਤੋਂ ਬਾਅਦ ਕਾਫੀ ਪੈਸੇ ਮਿਲਦੇ ਨੇ, ਉਹਨਾਂ ਵਿੱਚੋਂ ਵੀ ਕਟੌਤੀ ਕਰ ਲਿੱਤੀ ਗਈ, ਉਹੀ ਪੈਸਾ ਇਹਨਾਂ ਦਾ ਚੜਾਇਆ ਜਾਏਗਾ ਤੇ ਉਹੀ ਵੱਡੀ ਫਰਮਾਂ ਦੇ ਵਿੱਚ ਲਗਾਇਆ ਜਾਊਗਾ। ਹੁਣ ਦੇਖਦੇ ਹਾਂ ਕਿ ਨਰਿੰਦਰ ਮੋਦੀ ਸਾਹਿਬ, ਤੁਸੀਂ ਤਾਂ ਕਹਿੰਦੇ ਹੋ ਕਿ ਸਾਡਾ ਭਾਰਤ ਬਿਲਕੁਲ ਸੁਰੱਖਿਅਤ ਹੈ ਤੇ ਬਿਲਕੁਲ ਕਾਮਯਾਬੀ ਹੈ, ਲੇਕਿਨ ਕਾਮਯਾਬ ਹੁੰਦਾ ਤੇ ਇਹਨਾਂ ਨੂੰ ਧਰਨੇ ਲਗਾਉਣ ਦੀ ਜ਼ਰੂਰਤ ਨਾ ਪੈਂਦੀ, ਖੁਦ ਹੀ ਸਟੇਸ਼ਨ ਦਾ ਬਗਾਵਤ ਤੇ ਨਾ ਉਤਰਦੇ, ਤੁਹਾਡੀ ਸਰਕਾਰ ਦੇ ਖਿਲਾਫ ਬਗਾਵਤ ਤੇ ਨਾ ਉਤਰਦੇ। ਹੁਣ ਦੇਖਦੇ ਹਾਂ ਕੀ ਫੈਸਲੇ ਲਓਗੇ ਕਿ ਇਹਨਾਂ ਨੂੰ ਜੋ ਉਹਨਾਂ ਦੀ ਜੋ ਉਹਨਾਂ ਦੀਆਂ ਸ਼ਰਤਾਂ ਨੇ ਉਹਨਾਂ ਨੂੰ ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ, ਤਾਂ ਸਮਾਂ ਹੀ ਦੱਸ ਸਕਦਾ, ਕਿਉਂਕਿ ਉਹ ਮੁੱਖ ਪ੍ਰਧਾਨ ਮੰਤਰੀ ਹੋ ਤੁਸੀਂ, ਦੇਸ਼ ਚਲਾਉਂਦੇ ਹੋ, ਵਿਦੇਸ਼ਾਂ 'ਚ ਘੁੰਮਦੇ ਹੋ, ਲੇਕਿਨ ਇਹਨਾਂ ਨੇ ਵਿਦੇਸ਼ਾਂ 'ਚ ਨਹੀਂ ਘੁੰਮਣਾ, ਉਹਨਾਂ ਨੇ ਧਰਤੀ ਪੰਜਾਬ ਦੇ ਵਿੱਚ ਹੀ ਰਹਿਣਾ, ਸੂਬੇ ਇੰਡੀਆ ਦੇ ਵਿੱਚ ਹੀ ਰਹਿਣਾ। ਲੇਕਿਨ ਤੁਹਾਨੂੰ ਚਾਹੀਦਾ ਕਿ ਇਹਨਾਂ ਦੇ ਬੱਚਿਆਂ ਦੀ ਪਰਵਾਹ ਕਰਨੀ ਤੇ ਬੱਚਿਆਂ ਦਾ ਭਵਿੱਖ ਬਣਾਉਣਾ ਤੁਹਾਡੇ ਹੱਥ 'ਚ ਹੈ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.